ਦੇਖ ਸਕਦੇ ਹਾਂ ਜੀ, ਪਿੰਡ ਵੱਡੇ ਸਭਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀਰ ਆਏ ਆ ਜੀ, ਜਿਹੜੇ ਹੜ੍ਹ ਪੀੜਤਾਂ ਨੂੰ ਸਭਰਾ ਏਰੀਏ ਦੇ ਵਿੱਚ ਜਿਹੜੇ ਲੋਕਾਂ ਦੀਆਂ ਫਸਲਾਂ ਦੇ ਨੁਕਸਾਨ ਹੋ ਗਏ ਸੀ ਜੀ, ਤੇ ਅੱਜ ਸਭਰਾ ਦੇ ਵਿੱਚ ਉਹ ਕਣਕ ਵੰਡੀ ਜਾ ਰਹੀ ਆ। ਦੇਖ ਸਕਦੇ ਆ ਜੀ, ਵੱਡੀ ਗਿਣਤੀ 'ਚ ਜੀ ਇੱਥੇ ਜਿਹੜੇ ਵੀਰ ਪਹੁੰਚੇ ਆ ਤੇ ਪਰਚੀਆਂ ਕੱਟੀਆਂ ਜਾ ਰਹੀਆਂ ਜੀ, ਆਧਾਰ ਕਾਰਡ ਜੋ ਵੀ। ਦੇਖ ਸਕਦੇ ਆ ਜੀ, ਕਣਕ ਬੀ ਵਾਲੀ ਜੀ, ਬੀ ਬੀਜਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜੇ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਪਹੁੰਚੇ ਆ ਜੀ। ਤੇ
ਤਰਨਤਾਰਨ ਗੁਰਦੁਆਰਾ ਸਾਹਿਬ ਤੋਂ ਆਏ।
ਹਾਂਜੀ, ਤਰਨਤਾਰਨ ਗੁਰਦੁਆਰਾ ਸਾਹਿਬ ਤੋਂ ਆਏ ਆ ਜੀ। ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਇੱਥੇ ਹਰ ਇੱਕ ਵੀਰ ਪਹੁੰਚ ਰਿਹਾ ਜੀ। ਤੇ ਦੇਖ ਸਕਦੇ ਆ ਜੀ, ਜਿਹੜੇ ਜਿਹੜੇ ਵੀਰਾਂ ਨੂੰ ਕਣਕ ਮਿਲਣੀ ਆ ਜੀ, ਆਣ ਕੇ ਲਿਜਾ ਸਕਦੇ ਆ ਜੀ। ਸਿਰਫ ਉਹ ਜਿਨ੍ਹਾਂ ਦੀਆਂ ਫਸਲਾਂ ਦੇ ਨੁਕਸਾਨ ਹੋਇਆ ਜੀ, ਫਸਲਾਂ ਮਾਰੀਆਂ ਗਈਆਂ ਜੀ। ਦੇਖ ਸਕਦੇ ਆ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ ਤੇ ਗੁਰਦੁਆਰਾ ਸਾਹਿਬ ਪਹੁੰਚੋ। ਬਾਬਾ ਕਾਹਨ ਸਿੰਘ ਜੀ ਦੇ ਜੀ। ਦੇਖੋ ਜੀ, ਕੱਟੀਆਂ ਜਾ ਰਹੀਆਂ ਪਰਚੀਆਂ। ਨਿਸ਼ਾਨ ਭਰਤੇ ਫਾਰਮ। ਦੇਖੋ ਜੀ, ਵੱਡੀ ਗਿਣਤੀ 'ਚ ਇੱਥੇ ਵੀਰ ਜਿਹੜੇ ਪਹੁੰਚੇ ਆ, ਜਿਹੜੇ ਜਿਹੜੇ ਵੀਰਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸੀ, ਉਹਨਾਂ ਵੀਰਾਂ ਨੂੰ ਇਹ ਕਣਕ ਦਿੱਤੀ ਜਾ ਰਹੀ ਹੈ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਦਰਸ਼ਨ ਦਿਓ ਇੱਥੇ ਆਣ ਕੇ। ਸਾਰੇ ਭਰਾ ਲਿਜਾ ਸਕਦਾ ਹੈ ਭਾਊ ਜੀ। ਬਾਅਦ 'ਚ ਨਾ ਕਿਹਾ ਜੇ ਵੀ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਬਾਅਦ ਵਿੱਚ ਨਾ ਇਤਰਾਜ਼ ਕਰੇ ਵੀ ਸਾਨੂੰ ਕਣਕ ਸਾਨੂੰ ਪਤਾ ਨਹੀਂ ਲੱਗਾ, ਹਨਾ। ਇਹ ਵੀਡੀਓ ਇਸੇ ਕਰਕੇ ਬਣਦੀ ਆ, ਮੈਂ ਪਤਾ ਲੱਗ ਸਕਿਆ ਹਰ ਇੱਕ ਵੀਰ ਨੂੰ ਜੀ।
ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਜੀ। ਦੇਖ ਸਕਦੇ ਹਾਂ ਜੀ, ਪਿੰਡ ਵੱਡੇ ਸਭਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀਰ ਆਏ ਆ ਜੀ, ਜਿਹੜੇ ਹੜ੍ਹ ਪੀੜਤਾਂ ਨੂੰ ਸਭਰਾ ਏਰੀਏ ਦੇ ਵਿੱਚ ਜਿਹੜੇ ਲੋਕਾਂ ਦੀਆਂ ਫਸਲਾਂ ਦੇ ਨੁਕਸਾਨ ਹੋ ਗਏ ਸੀ ਜੀ, ਤੇ ਅੱਜ ਸਭਰਾ ਦੇ ਵਿੱਚ ਉਹ ਕਣਕ ਵੰਡੀ ਜਾ ਰਹੀ ਆ। ਦੇਖ ਸਕਦੇ ਆ ਜੀ, ਵੱਡੀ ਗਿਣਤੀ 'ਚ ਇੱਥੇ ਜਿਹੜੇ ਵੀਰ ਪਹੁੰਚੇ ਆ ਤੇ ਪਰਚੀਆਂ ਕੱਟੀਆਂ ਜਾ ਰਹੀਆਂ ਜੀ, ਆਧਾਰ ਕਾਰਡ ਜੋ ਵੀ। ਦੇਖ ਸਕਦੇ ਆ ਜੀ, ਕਣਕ ਬੀ ਵਾਲੀ ਜੀ, ਬੀ ਬੀਜਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜੇ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਪਹੁੰਚੇ ਆ ਜੀ। ਤੇ
ਤਰਨਤਾਰਨ ਗੁਰਦੁਆਰਾ ਸਾਹਿਬ ਤੋਂ ਆਏ।
ਹਾਂਜੀ, ਤਰਨਤਾਰਨ ਗੁਰਦੁਆਰਾ ਸਾਹਿਬ ਤੋਂ ਆਏ ਆ ਜੀ। ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਇੱਥੇ ਹਰ ਇੱਕ ਵੀਰ ਪਹੁੰਚ ਰਿਹਾ ਜੀ। ਤੇ ਦੇਖ ਸਕਦੇ ਆ ਜੀ, ਜਿਹੜੇ ਜਿਹੜੇ ਵੀਰਾਂ ਨੂੰ ਕਣਕ ਮਿਲਣੀ ਆ ਜੀ, ਆਣ ਕੇ ਲਿਜਾ ਸਕਦੇ ਆ ਜੀ। ਸਿਰਫ ਉਹ ਜਿਨ੍ਹਾਂ ਦੀਆਂ ਫਸਲਾਂ ਦੇ ਨੁਕਸਾਨ ਹੋਇਆ ਜੀ, ਫਸਲਾਂ ਮਾਰੀਆਂ ਗਈਆਂ ਜੀ। ਦੇਖ ਸਕਦੇ ਆ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ ਤੇ ਗੁਰਦੁਆਰਾ ਸਾਹਿਬ ਪਹੁੰਚੋ। ਬਾਬਾ ਕਾਹਨ ਸਿੰਘ ਜੀ ਦੇ ਜੀ। ਦੇਖੋ ਜੀ, ਕੱਟੀਆਂ ਜਾ ਰਹੀਆਂ ਪਰਚੀਆਂ। ਨਿਸ਼ਾਨ ਭਰਤੇ ਫਾਰਮ। ਦੇਖੋ ਜੀ, ਵੱਡੀ ਗਿਣਤੀ 'ਚ ਇੱਥੇ ਵੀਰ ਜਿਹੜੇ ਪਹੁੰਚੇ ਆ, ਜਿਹੜੇ ਜਿਹੜੇ ਵੀਰਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸੀ, ਉਹਨਾਂ ਵੀਰਾਂ ਨੂੰ ਇਹ ਕਣਕ ਦਿੱਤੀ ਜਾ ਰਹੀ ਹੈ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਦਰਸ਼ਨ ਦਿਓ ਇੱਥੇ ਆਣ ਕੇ, ਸਾਰੇ ਭਰਾ ਲਿਜਾ ਸਕਦਾ ਹੈ ਭਾਊ ਜੀ। ਬਾਅਦ 'ਚ ਨਾ ਕਿਹਾ ਜੇ ਵੀ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਬਾਅਦ ਵਿੱਚ ਨਾ ਇਤਰਾਜ਼ ਕਰੇ ਵੀ ਸਾਨੂੰ ਕਣਕ ਸਾਨੂੰ ਪਤਾ ਨਹੀਂ ਲੱਗਾ, ਹਨਾ। ਇਹ ਵੀਡੀਓ ਇਸੇ ਕਰਕੇ ਬਣਦੀ ਆ, ਮੈਂ ਪਤਾ ਲੱਗ ਸਕਿਆ ਹਰੇਕ ਵੀਰ ਨੂੰ ਜੀ। ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਜੀ।